ਬਹੁਤ ਹੀ ਭਾਗਾਂ ਵਾਲੇ ਨੇ ਜੀ ਉਹ ਇਨਸਾਨ ਜੋ ਇਸ ਸਮੇਂ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਰਹੇ ਨੇ। ਗੁਰਦੁਆਰਾ ਸ਼੍ਰੀ ਮਾਰ ਜੀਵਾਲਾ ਸਾਹਿਬ, ਨਗਰ ਟਾਂਡਾ ਸਾਹਿਬ, ਉੱਤਰਾਖੰਡ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਕਲਯੁਗੀ ਜੀਵਾਂ ਦਾ ਸੁਧਾਰ ਕਰਦੇ ਹੋਏ ਸੰਮਤ ਪੰਦਰਾਂ ਸੌ ਚੁਰੰਜਾ ਦੀ ਪੂਰਬ ਦੀ ਉਦਾਸੀ ਸਮੇਂ ਇਸ ਰੋਹੇਲਖੰਡ ਦੀ ਧਰਤੀ ਤੇ ਪਹੁੰਚੇ। ਉਸ ਸਮੇਂ ਇੱਥੋਂ ਦੀ ਰਿਆਸਤ ਦੇ ਲੋਕ, ਇੱਥੋਂ ਦੀ ਰਿਆਸਤ ਦੇ ਮੁਗਲ ਪਠਾਣ ਲੋਕਾਂ ਨੂੰ ਵੇਚਣ ਦਾ ਕੁਕਰਮ ਕਰਦੇ ਸਨ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਬਾਰਾਂ ਸਾਲਾਂ ਦੇ ਸੁੰਦਰ ਲੜਕੇ ਦਾ ਰੂਪ ਧਾਰਨ ਕਰਕੇ ਇੱਕ ਰੋੜੀ ਦੇ ਢੇਰ ਉੱਤੇ ਜਾ ਬਿਰਾਜੇ। ਰੋਹੇਲਾ ਪਠਾਣ ਜੋ ਇੱਥੋਂ ਦੀ ਰਿਆਸਤ ਦਾ ਮਾਲਕ ਸੀ, ਘੁੰਮਦਾ ਹੋਇਆ ਪਹੁੰਚਿਆ ਤੇ ਗੁਰੂ ਸਾਹਿਬ ਜੀ ਨੂੰ ਆਪਣੇ ਨਾਲ ਘਰੇ ਲੈ ਗਿਆ। ਉਸ ਨੇ ਗੁਰੂ ਸਾਹਿਬ ਨੂੰ ਦੋ ਘੋੜਿਆਂ ਦੇ ਮੁੱਲ ਦੇ ਬਰਾਬਰ ਇੱਕ ਮੁਗਲ ਪਠਾਣ ਮੁਗਲ ਵਪਾਰੀ ਨੂੰ ਵੇਚ ਦਿੱਤਾ। ਤਾਂ ਉਸ ਮੁਗਲ ਵਪਾਰੀ ਨੇ ਗੁਰੂ ਸਾਹਿਬ ਨੂੰ ਦੂੰਬੇ ਚਾਰਨ ਲਈ ਰੱਖ ਲਿਆ, ਜਾਣੀ ਭੇਡੂ ਚਾਰਨ ਲਈ ਰੱਖ ਲਿਆ। ਤਾਂ ਗੁਰੂ ਸਾਹਿਬ ਜੀ ਨੇ ਉਸ ਪਠਾਣ ਨੂੰ ਦੱਸਿਆ ਕਿ ਮੈਂ ਇੰਨਾ ਚੰਦਰਾ ਹਾਂ ਕਿ ਜਿਸ ਦੂੰਬੇ ਨੂੰ ਵੀ ਸੋਟੀ ਮਾਰਾਂਗਾ ਉਹ ਦੂੰਬਾ ਮਰ ਜਾਵੇਗਾ, ਇਸ ਕਰਕੇ ਮੈਨੂੰ ਮੇਰੇ ਮਾਪਿਆਂ ਨੇ ਘਰੋਂ ਕੱਢ ਦਿੱਤਾ ਸੀ। ਤਾਂ ਮੁਗਲ ਪਠਾਣ ਦੇ ਕਹਿਣ ਤੇ ਗੁਰੂ ਜੀ ਨੇ ਦੂੰਬੇ ਨੂੰ ਸੋਟੀ ਮਾਰੀ ਤਾਂ ਦੂੰਬਾ ਮਰ ਗਿਆ। ਮੁਗਲ ਪਠਾਣ ਨੇ ਕਿਹਾ ਕਿ ਹੁਣ ਇਸ ਦੂੰਬੇ ਨੂੰ ਜਿਉਂਦਾ ਵੀ ਕਰ। ਤਾਂ ਗੁਰੂ ਜੀ ਦੀ ਫਿਰ ਸੋਟੀ ਲੱਗਣ ਦੇ ਨਾਲ ਦੂੰਬਾ ਜਿਉਂਦਾ ਹੋ ਗਿਆ। ਤਾਂ ਜਦੋਂ ਮੁਗਲ ਪਠਾਣਾਂ ਨੂੰ ਸਮਝ ਆਈ ਕਿ ਇਹ ਕਿਸੇ ਖੁਦਾਏ ਦਾ ਔਲੀਆ ਹੈ, ਤਾਂ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਤੇ ਡਿੱਗ ਕੇ ਮੁਆਫੀ ਮੰਗੀ ਅਤੇ ਲੋਕਾਂ ਨੂੰ ਵੇਚਣ ਦਾ ਕੁਕਰਮ ਅੱਗੇ ਤੋਂ ਨਾ ਕਰਨ ਦਾ ਪ੍ਰਣ ਲਿਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਲੋਕਾਂ ਨੂੰ ਵੀ ਦਰਸ਼ਨ ਕਰਵਾਓ ਜੀ।